ਪਰਮਾਤਮਾ ਦੇ ਦਰਬਾਰ ਤੇ ਆਣਾ ਉਸ ਬੰਦੇ ਦਾ ਬੇੜਾ ਪਾਰ ਹੁੰਦਾ ਹੈ ਜਿਹੜਾ ਬੰਦਾ ਯਕੀਨ ਤੇ ਭਰੋਸਾ ਰੱਖਦਾ ਹੈ। ਜਿਸ ਬੰਦੇ ਦਾ ਯਕੀਨ ਤੇ ਭਰੋਸਾ ਨਹੀਂ, ਉਸ ਬੰਦੇ ਦਾ ਕੰਮ ਕਦੇ ਵੀ ਨਹੀਂ ਬਣਦਾ। ਇੱਕ ਵਾਰੀ 11 ਪਿੰਡ ਸੀ ਔਰ 11 ਪਿੰਡਾਂ ਦੇ ਵਿੱਚ ਬਾਰਿਸ਼ ਮੀਂਹ ਨਾ ਪੈਣ ਕਰਕੇ ਉੱਥੇ ਬੁਰਾ ਹਾਲ ਹੋ ਗਿਆ। ਔਰ 11 ਪਿੰਡਾਂ ਨੇ ਫੈਸਲਾ ਕੀਤਾ ਵੀ ਇੱਕ ਇੱਕ ਬੰਦਾ 11 ਪਿੰਡਾਂ ਦੇ ਵਿੱਚੋਂ 11 ਬੰਦੇ ਇਕੱਠੇ ਹੋ ਕੇ ਮੋਹਤਬਾਰ ਬੰਦਿਆਂ ਨੂੰ, 11 ਬੰਦਿਆਂ ਨੂੰ ਸੰਤਾਂ ਮਹਾਤਮਾ ਕੋਲੇ ਭੇਜ ਦਿੱਤਾ ਵੀ ਮਹਾਰਾਜ ਕਿਰਪਾ ਕਰੋ, ਅਸੀਂ ਸੁਣਿਆ ਵੀ ਉੱਥੇ ਯੱਗ ਹੁੰਦਾ ਹੈ, ਹਵਨ ਹੁੰਦਾ ਹੈ। ਜਦੋਂ ਉਹ ਸੰਤ ਮਹਾਤਮਾ ਹਵਨ ਕਰ ਦਿੰਦੇ ਆ ਨਾ, ਤਾਂ ਉਸ ਤੋਂ ਬਾਅਦ ਉਸ ਪਿੰਡ ਦੇ ਵਿੱਚ ਮੀਂਹ ਪੈ ਜਾਂਦਾ ਹੈ, ਬਾਰਿਸ਼ ਹੋ ਜਾਂਦੀ ਹੈ। 11 ਦੇ 11 ਸੰਤਾਂ ਮਹਾਤਮਾ ਕੋਲੇ ਚਲੇ ਗਏ। ਸੰਤਾਂ ਮਹਾਤਮਾ ਕੋਲੇ ਜਾ ਕੇ ਆਪਣੀ ਅਰਜ਼ੀ ਲਾਈ, ਅਰਦਾਸ ਕੀਤੀ ਤੇ ਸਾਰਿਆਂ ਨੇ ਆਪਦੇ ਆਪਦੇ ਪਿੰਡ ਦਾ ਨਾਮ ਦੱਸਿਆ, ਆਪਦਾ ਆਪਦਾ ਨਾਮ ਦੱਸਿਆ ਵੀ ਮਹਾਰਾਜ ਅਸੀਂ ਇਹ ਬੇਨਤੀ ਲੈ ਕੇ ਆਏ ਹਾਂ, ਸਾਡੇ ਤੇ ਕਿਰਪਾ ਕਰੋ। ਸੰਤਾਂ ਨੇ ਹਵਨ ਸ਼ੁਰੂ ਕੀਤਾ, 4 ਘੰਟੇ ਹਵਨ ਚੱਲਿਆ, 5 ਘੰਟੇ ਹਵਨ ਚੱਲਿਆ। ਸੰਤਾਂ ਨੇ ਬਾਅਦ ਵਿੱਚ ਕਹਿ ਦਿੱਤਾ ਵੀ ਭਾਈ ਤੁਸੀਂ 11 ਬੰਦੇ ਆਏ ਹੋ, 11 ਬੰਦਿਆਂ ਦੇ ਨਾਮ ਹੈ, 11 ਬੰਦਿਆਂ ਦੀ ਅਰਜ਼ੀ ਹੈ, ਪਰ ਜਿਹੜਾ ਮੀਂਹ ਹੈ, ਜਿਹੜਾ ਬਾਰਿਸ਼ ਹੈ, ਉਹ ਇੱਕ ਪਿੰਡ ਵਿੱਚ ਹੀ ਪਊਗੀ। ਉਹ ਕਹਿੰਦੇ ਮਹਾਰਾਜ, ਕਹਿੰਦੇ ਅਸੀਂ 11 ਜਣਿਆਂ ਨੇ ਅਰਜ਼ੀ ਲਾਈ ਹੈ, ਇੱਕ ਪਿੰਡ ਹੈ ਜਿਹੜਾ, ਉਹਦੇ ਤੇ ਕਿਉਂ ਪਊਗੀ, ਬਾਕੀ 10 ਕਿਉਂ ਨਹੀਂ? ਕਹਿੰਦੇ ਜਿਹੜੇ 11 ਜਣੇ ਆਏ ਆ, 11 ਜਣਿਆਂ ਦੇ ਵਿੱਚੋਂ ਛਤਰੀ ਕੌਣ ਲੈ ਕੇ ਆਇਆ? ਇੱਕ ਬੰਦਾ ਖੜਾ ਹੋ ਗਿਆ, ਕਹਿੰਦਾ ਮਹਾਰਾਜ ਛਤਰੀ ਮੈਂ ਲੈ ਕੇ ਆਇਆ। ਕਹਿੰਦੇ ਜਿਨ੍ਹਾਂ ਨੂੰ ਯਕੀਨ ਹੁੰਦਾ ਹੈ ਕਿ ਮੈਂ ਜਿਹੜਾ ਕੁਝ ਲੈਣ ਜਾ ਰਿਹਾ ਉਹ ਮੇਰੀ ਝੋਲੀ 'ਚ ਜ਼ਰੂਰ ਪਊਗਾ। ਇਹ ਬੰਦਾ ਇਸ ਯਕੀਨ ਨਾਲ ਆਇਆ ਸੀਗਾ ਕਿ ਜਦੋਂ ਮੈਂ ਜਾਣਾ ਹੈ, ਮੈਂ ਅਰਜ਼ੀ ਲਾਉਣੀ ਹੈ ਤੇ ਮੇਰੇ ਵਾਪਸ ਆਉਣ ਤੋਂ ਪਹਿਲਾਂ ਮੀਂਹ ਪੈ ਜਾਣਾ, ਤੇ ਤਾਂ ਛਤਰੀ ਲੈ ਕੇ ਆਇਆ। ਇਸ ਲਈ ਜਿਹੜਾ ਪਰਮਾਤਮਾ ਦੇ ਦਰਬਾਰ ਤੇ ਕੋਈ ਵੀ ਬੰਦਾ ਜਾਵੇ, ਜਿਹਦਾ ਮਨ ਅਡੋਲ ਹੈ, ਜਿਹਦਾ ਯਕੀਨ ਭਰੋਸਾ ਸੰਤਾਂ ਤੇ ਨਹੀਂ, ਜਿਹੜਾ ਆਪਦੇ ਮਨ ਦੇ ਫੁਰਨਿਆਂ ਦੇ ਮਗਰ ਹੀ ਭੱਜਦਾ ਫਿਰਦਾ ਰਹਿੰਦਾ, ਉਹਦਾ ਕੰਮ ਕਦੇ ਨਹੀਂ ਬਣਦਾ। ਤੇ ਜਿਹੜੇ ਸੰਤਾਂ ਕੋਲੇ ਯਕੀਨ ਕਰਕੇ ਜਾਂਦੇ ਵੀ ਅਸੀਂ ਗਏ ਆਂ ਔਰ ਸੰਤਾਂ ਦੇ ਦਰਬਾਰ 'ਚ ਹਾਜ਼ਰੀ ਲਾਈ ਹੈ, ਪਰਮਾਤਮਾ ਦੇ ਘਰੇ ਹਾਜ਼ਰੀ ਲਾਈ ਹੈ ਤੇ ਸਾਡੀ ਗੱਲ ਵੀ ਜ਼ਰੂਰ ਬਣੂਗੀ, ਸਾਡੇ ਤੇ ਕਿਰਪਾ ਵੀ ਜ਼ਰੂਰ ਹੋਊਗੀ, ਉਹ ਹਜੇ ਸੋਚਦੇ ਵੀ ਨਹੀਂ ਤੇ ਪਰਮਾਤਮਾ ਸੰਤ ਉਹਦੀ ਝੋਲੀ ਦੇ ਵਿੱਚ ਸਭ ਕੁਝ ਪਾ ਦਿੰਦੇ ਹੈ। ਬੋਲ ਸਤਿਗੁਰ ਦਰਬਾਰ ਕੀ ਜੈ, ਬਾਂਕੇ ਬਿਹਾਰੀ ਲਾਲ ਕੀ ਜੈ।